ਧੰਨਵਾਦ ਤੁਹਾਨੂੰ ਤੇ ਸਮੂਹ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸੋ ਥੋੜੀ ਚੰਗੀ ਖਬਰ ਹੈ, ਚਲੋ ਲੋਕਾਂ ਨੂੰ ਸੁੱਖ ਦਾ ਸਾਹ ਆਊਗਾ ਜਿਨ੍ਹਾਂ ਨੇ ਟਿਕਟਸ ਲਈਆਂ ਹੋਈਆਂ ਸੀਗੀਆਂ Air Canada ਦੀਆਂ। ਤੇ ਕਹਿੰਦੇ ਫਲਾਈਟ ਅਟੈਂਡੈਂਟਸ ਤੇ ਯੂਨੀਅਨ ਦੇ ਵਿਚਕਾਰ ਸਮਝੌਤਾ ਹੋਇਆ ਜੀ ਪ੍ਰਧਾਨ ਸਾਹਿਬ।
ਹਾਂ ਬਿਲਕੁਲ, ਦੇਖੋ ਕਿ ਜਿਸ ਢੰਗ ਦੇ ਨਾਲ ਸ਼ਨੀਵਾਰ ਵਾਲੇ ਦਿਨ ਤੋਂ ਇਹ ਹੜਤਾਲ ਸ਼ੁਰੂ ਹੋਈ ਸੀ ਤੇ ਇਹਦੇ ਨਾਲ ਸਾਨੂੰ ਪਤਾ ਵੀ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜੋ ਇਹ ਲੋਕ ਜਿਨ੍ਹਾਂ ਨੇ ਏਅਰ ਟਰੈਵਲ Air Canada ਦੇ ਥਰੂ ਕਰਨਾ ਸੀਗਾ, ਤੇ ਉਹ ਪਿਛਲੇ ਕੁਝ ਦਿਨਾਂ ਤੋਂ ਜੋ ਫਲਾਈਟਸ ਕੈਂਸਲ ਹੋ ਰਹੀਆਂ ਨੇ, ਡਿਲੇ ਹੋ ਰਹੀਆਂ ਨੇ ਜਾਂ ਰੀਸਕੈਜੂਅਲ ਹੋ ਰਹੀਆਂ ਨੇ, ਸੋ ਉਹਦੇ ਕਰਕੇ ਖੱਜਲ ਖਰਾਬ ਹੋ ਰਹੇ ਸੀਗੇ। ਤੇ ਇਹਦੇ ਵਿੱਚ ਅਸੀਂ ਇਹ ਵੀ ਦੇਖਿਆ ਕਿ ਸਰਕਾਰ ਵੱਲੋਂ ਵੀ ਇੰਟਰਫੇਰੈਂਸ ਕੀਤੀ ਗਈ ਤੇ ਜੌਬ ਮਿਨਿਸਟਰ ਨੇ ਪੈਟੀ ਹਾਈਡੂ, ਸੋ ਉਹਨਾਂ ਨੇ ਇਹ ਮਾਮਲਾ ਕੈਨੇਡਾ ਲੇਬਰ ਕੋਡ ਦੀ ਜਿਹੜੀ ਧਾਰਾ ਹੈ ਇੱਕ ਸੌ ਸੱਤ, ਸੋ ਉਹਦੀ ਵਰਤੋਂ ਕਰਕੇ ਜਿਹੜਾ ਬਾਈਂਡਿੰਗ ਆਰਬਿਟ੍ਰੇਸ਼ਨ ਕਰਨੇ ਦਾ ਹੁਕਮ ਦਿੱਤਾ ਸੀਗਾ। ਫਿਰ ਉਸ ਤੋਂ ਬਾਅਦ ਜਿਹੜੇ ਇਹ ਸਟ੍ਰਾਈਕ ਕਰਨ ਵਾਲੇ ਜਿੰਨੇ ਵੀ ਇੰਪਲਾਈ ਸੀਗੇ, ਇਹਨਾਂ ਨੇ ਇਸ ਚੀਜ਼ ਨੂੰ ਮੰਨਣ ਤੋਂ ਇਨਕਾਰ ਵੀ ਕੀਤਾ ਸੀਗਾ। ਤੇ ਇਸ ਤੋਂ ਬਾਅਦ ਇਹ ਗੱਲ ਕੀ ਸੀ ਵੀ ਇਹ ਜੋ ਗੱਲ ਸੀ ਅਪੀਲ ਦੁਆਰਾ ਕੀਤੀ ਗਈ, ਸੋ ਇਹਨੂੰ ਲੇਬਰ ਬੋਰਡ ਨੇ ਵੀ ਇਹ ਗੱਲ ਮੰਨੀ ਸੀ ਵੀ ਇਹ ਜਿਹੜੀ ਸਟ੍ਰਾਈਕ ਹੈ ਇਹ ਗੈਰ ਕਾਨੂੰਨੀ ਹੈ, ਗੈਰ ਸੰਵਿਧਾਨਿਕ ਹੈ। ਤੇ ਉਸ ਤੋਂ ਬਾਅਦ ਫਿਰ ਇਹ ਕੱਲ੍ਹ ਸੋਮਵਾਰ ਰਾਤ ਤੋਂ ਲਗਾਤਾਰ ਨੈਗੋਸ਼ੀਏਸ਼ਨ ਦਾ ਕੰਮ ਚੱਲ ਰਿਹਾ ਸੀ ਦੋਵਾਂ ਧਿਰਾਂ ਦੇ ਵਿੱਚ। ਤੇ ਹੁਣ ਜੋ ਇਸ ਬਾਬਤ ਚੰਗੀ ਖਬਰ ਇਹ ਆ ਰਹੀ ਹੈ ਕਿ ਜੋ Air Canada ਦੀ ਜੋ ਮੈਨੇਜਮੈਂਟ ਹੈ ਤੇ ਦੂਜੇ ਪਾਸੇ ਜੋ ਫਲਾਈਟ ਅਟੈਂਡੈਂਟਸ ਦੀ ਜਿਹੜੀ ਯੂਨੀਅਨ ਹੈ, ਸੋ ਇਹਨਾਂ ਦੋਵਾਂ ਦੇ ਵਿਚਕਾਰ ਜੋ ਟੈਂਟੇਟਿਵ ਡੀਲ ਨੇ ਉਹ ਡਨ ਹੋ ਗਈ ਹੈ। ਸੋ ਡੀਲ ਹੋਣ ਤੋਂ ਬਾਅਦ ਹੁਣ ਕੀ ਹੈ ਕਿ ਹੌਲੀ ਹੌਲੀ ਜਿਹੜੀਆਂ ਇਹ ਫਲਾਈਟਸ ਹੋਣਗੀਆਂ, ਇਹ ਦੁਬਾਰਾ ਇਹ ਇਹਨਾਂ ਦਾ ਜਿਹੜਾ ਰੀਜ਼ਿਊਮ ਕਰਨ ਦਾ ਜਿਹੜਾ ਕੰਮ ਹੈ ਸ਼ੁਰੂ ਹੋਵੇਗਾ, ਕਿਉਂਕਿ ਇਹ ਥੋੜ੍ਹਾ ਸਮਾਂ ਲੱਗੇਗਾ, ਕੁਛ ਦਿਨ ਲੱਗ ਜਾਣਗੇ ਜਿਹੜਾ ਕਿ ਦੁਬਾਰਾ ਜਿਹੜਾ ਸਾਰਾ ਕੰਮਕਾਜ ਹੈ ਉਹ ਨੋਰਮਲ ਜਿਹੜਾ ਕਰਨ ਵਾਸਤੇ। ਸੋ ਤਕਰੀਬਨ ਜਿਹੜੇ ਦਸ ਕੁ ਹਜ਼ਾਰ ਦੇ ਕਰੀਬ ਇਹ ਇੰਪਲਾਈ ਸੀਗੇ, ਇਹ ਉਹਨਾਂ ਵੱਲੋਂ ਜੋ ਸਟ੍ਰਾਈਕ ਕੀਤੀ ਗਈ ਸੀਗੀ। ਸੋ ਹੁਣ ਜੋ ਲੇਟੈਸਟ ਪਿੰਦਰ ਜੀ ਖਬਰਾਂ ਆ ਰਹੀਆਂ ਨੇ, ਸੋ ਉਹਨਾਂ ਦੇ ਮੁਤਾਬਕ ਇਹੀ ਹੈ ਕਿ ਇਹ ਟੈਂਟੇਟਿਵ ਡੀਲ ਦੋਵਾਂ ਧਿਰਾਂ ਦੇ ਵਿਚਕਾਰ ਹੋ ਗਈ ਹੈ। ਸੋ ਜਿਹੜੇ ਮੁੱਦੇ ਸੀਗੇ ਜਿਨ੍ਹਾਂ ਦੇ ਕਰਕੇ ਸਾਰੀ ਕਸ਼ਮਕਸ਼ ਚੱਲ ਰਹੀ ਸੀਗੀ, ਸੋ ਉਹਨਾਂ ਮੁੱਦਿਆਂ ਨੂੰ ਜਿਹੜਾ ਸੁਲਝਾਉਣ ਦੀ ਗੱਲ ਜਿਹੜੀ ਹੈ ਇਹਦੇ ਵਿੱਚ ਹੋ ਰਹੀ ਹੈ। ਸੋ ਇਹਦੇ ਨਾਲ ਇਹ ਆ ਕਿ ਜਿਹੜੇ ਇਹ ਜਿੰਨੇ ਵੀ ਮੁਸਾਫਰ ਸੀਗੇ, ਸੋ ਜਿਹੜਾ ਸਾਡਾ ਇਹ ਇੱਕ ਇੰਡਸਟਰੀ ਹੈ, ਇਹ ਏਅਰ ਇੰਡਸਟਰੀ ਹੈ, ਸੋ ਇਹਦੇ ਵਿੱਚ ਜਿਸ ਢੰਗ ਦੇ ਨਾਲ ਪਰੇਸ਼ਾਨੀਆਂ ਵਾਲਾ ਮਾਹੌਲ ਬਣਿਆ ਸੀਗਾ, ਸੋ ਹੌਲੀ ਹੌਲੀ ਹੁਣ ਕੁਛ ਦਿਨਾਂ ਦੇ ਵਿੱਚ ਜਿਹੜੇ ਆਮ ਕੰਮਕਾਜ ਹੈ ਸੋ ਉਹ ਨਾਰਮਲ ਹੋਣ ਵਾਲੇ ਪਾਸੇ ਨੂੰ ਵਧੇਗਾ।
ਜੀ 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 ਸੋ ਅਗਲੀ ਖਬਰ ਪੀਅਰ ਪੋਲੀਵਰ ਉਹਨਾਂ ਤੋਂ ਹੈ ਜੀ। ਸੋ ਕਹਿੰਦੇ ਜ਼ਿਮਨੀ ਚੋਣ ਜਿੱਤ ਗਏ ਨੇ ਜੀ।
ਆ ਬਿਲਕੁਲ, ਦੇਖੋ, ਇਹ ਪੀਅਰ ਪੋਲੀਵਰ ਉਹਨਾਂ ਦੀ ਗੱਲ ਕਰੀਏ ਤਾਂ ਬੈਟਲ ਰਿਵਰ ਕ੍ਰੋਫੁੱਟ ਜਿਹੜੀ ਆ, ਇਹ ਜੋ ਉੱਥੇ ਦੀ ਜਿਹੜਾ ਹਲਕਾ ਸੀਗਾ, ਸੋ ਉੱਥੇ ਦੀ ਜਿਮਨੀ ਚੋਣ, ਸਾਨੂੰ ਪਤਾ ਵੀ ਕੱਲ ਉੱਥੇ VOTING ਹੋਣੀ ਸੀਗੀ। ਤਾਂ ਉਸ VOTING ਤੋਂ ਬਾਅਦ ਦੇਖੋ, ਵੈਸੇ ਤਾਂ ਪਹਿਲਾਂ ਹੀ ਇਸ ਤਰੀਕੇ ਦੇ ਜਿਹੜੇ ਆ ਇਹ ਗੱਲਾਂ ਬਾਤਾਂ ਸਾਹਮਣੇ ਆ ਰਹੀਆਂ ਸੀਆਂ, ਕਿਉਂਕਿ ਉਹ ਸਭ ਤੋਂ ਸੁਰੱਖਿਅਤ ਜਿਹੜੀ ਰਾਈਡਿੰਗ ਸੀਗੀ ਇਹ ਕੰਜ਼ਰਵੇਟਿਵ ਪਾਰਟੀ ਵਾਸਤੇ, ਸੋ ਉਹਨਾਂ ਨੇ ਸਭ ਤੋਂ ਸੁਰੱਖਿਅਤ ਜਿਹੜੀ ਰਾਈਡਿੰਗ ਇਹਨੂੰ ਚੁਣਿਆ ਸੀਗਾ। ਤੇ ਉਸ ਰਾਈਡਿੰਗ ਦੇ ਉੱਪਰ ਜੋ ਪਹਿਲਾਂ ਵੀ ਜੋ ਕੰਜ਼ਰਵੇਟਿਵ ਉਮੀਦਵਾਰ ਨੇ, ਸੋ ਉਹ ਵੀ ਇਹ ਵੱਡੇ ਮਾਰਜਨ ਦੇ ਨਾਲ ਜਿੱਤੇ ਸੀਗੇ। ਸੋ ਹੁਣ ਜੋ ਇਸ ਸਮੇਂ ਵਿੱਚ ਜਿੰਨੇ ਕੁ ਨਤੀਜੇ ਜਿਹੜੇ ਆ ਇਲੈਕਸ਼ਨ ਕੈਨੇਡਾ ਦੀ ਵੈਬਸਾਈਟ ਦੇ ਮੁਤਾਬਕ ਹੈਗੇ ਨੇ, ਸੋ ਉਹਦੇ ਵਿੱਚ ਕਾਫੀ ਇਹ ਵੱਡੇ ਮਾਰਜਨ ਦੇ ਨਾਲ ਤਕਰੀਬਨ ਅੱਸੀ ਪਰਸੈਂਟ ਤੋਂ ਵੱਧ ਇਹ ਜਿਹੜੀ ਆ ਇਹ ਵੋਟ ਪਰਸੈਂਟੇਜ ਦੇ ਨਾਲ ਪੀਅਰ ਪੋਲੀਐਵ ਸਾਹਿਬ ਜਿਹੜੇ ਨੇ ਇੱਥੋਂ ਜਿਹੜੇ ਨੇ ਇਲੈਕਸ਼ਨ ਜਿੱਤੇ ਨੇ।
ਜੀ।
ਸੋ ਉਹਨਾਂ ਦੇ ਵਿਰੋਧ ਦੇ ਵਿੱਚ ਗੱਲ ਕਰੀਏ ਤਾਂ ਦੋ ਸੌ ਤੋਂ ਵੱਧ ਕੈਂਡੀਡੇਟ ਉਹਨਾਂ ਦੇ ਵਿਰੋਧ ਦੇ ਵਿੱਚ ਖੜੇ ਸੀਗੇ, ਪਰ ਉਹਨਾਂ ਨੂੰ ਜਿਹੜਾ ਮੁੱਖ ਮੁਕਾਬਲਾ ਜਿਹੜਾ ਇੰਡੀਪੈਂਡੈਂਟ ਕੈਂਡੀਡੇਟ ਨੇ ਬੌਨੀ ਕ੍ਰਿਚਲੀ, ਸੋ ਉਹਨਾਂ ਵੱਲੋਂ ਦਿੱਤਾ ਗਿਆ। ਤੇ ਨਾਲ ਜੇਕਰ ਲਿਬਰਲ ਕੈਂਡੀਡੇਟ ਜਿਹੜੇ ਡਾਰਸੀ ਸਪੈਡੀ ਉਹਨਾਂ ਦੀ ਗੱਲ ਕਰੀਏ ਤੇ ਉਹ ਤੀਜੇ ਨੰਬਰ ਤੇ ਚੱਲੇ ਰਹੇ ਨੇ। ਐਨਡੀਪੀ ਦੇ ਜਿਹੜੇ ਕੈਂਡੀਡੇਟ ਨੇ ਕੈਥਰੀਨ ਸਵੈਂਪੀ, ਉਹ ਚੌਥੇ ਨੰਬਰ ਤੇ ਨੇ। ਸੋ ਫਰਕ ਜਿਹੜਾ ਆ ਪਹਿਲੇ ਤੇ ਦੂਜੇ ਦੇ ਵਿਚਕਾਰ ਬਹੁਤ ਵੱਡਾ ਆ। ਤੇ ਇਹਦੇ ਵਿੱਚ ਪਿੰਦਰ ਜੀ ਇਹ ਆ ਕਿ ਜਿਹੜੇ ਹੁਣ ਦੋ ਸੌ ਤੋਂ ਉੱਪਰ ਉੱਥੇ ਕੈਂਡੀਡੇਟ ਖੜੇ ਸੀਗੇ, ਜੇਕਰ ਉਹਨਾਂ ਦੀਆਂ ਵੋਟਾਂ ਗਿਣੀਆਂ ਜਾਣ, ਕਿਸੇ ਦੀ ਇੱਕ ਵੋਟ ਪਈ ਆ, ਕਿਸੇ ਨੂੰ ਦੋ ਵੋਟ ਪਈਆਂ ਨੇ, ਕਿਸੇ ਨੂੰ ਚਾਰ ਪਈਆਂ ਨੇ, ਤਾਂ ਬਹੁਤ ਵੱਡੀ ਤਾਦਾਦ ਦੇ ਵਿੱਚ ਕੈਂਡੀਡੇਟ ਇਹੋ ਜਿਹੇ ਵੀ ਉੱਥੇ ਖੜੇ ਨੇ ਜਿਨ੍ਹਾਂ ਨੂੰ ਇੱਕ ਵੀ ਨਹੀਂ ਵੋਟ ਪਈ, ਜਾਣੀ ਜ਼ੀਰੋ ਵੋਟਾਂ ਵਾਲੇ ਵੀ ਇਹ ਦਰਜਨਾਂ ਦੇ ਵਿੱਚ ਕੈਂਡੀਡੇਟ ਨੇ ਜਿਨ੍ਹਾਂ ਨੂੰ ਕੋਈ ਵੋਟ ਵੀ ਨਹੀਂ ਪਈ। ਇੱਕ ਵੋਟ ਵਾਲੇ ਬਹੁਤ ਨੇ, ਦੋ ਵੋਟ ਵਾਲੇ ਬਹੁਤ ਨੇ। ਤੇ ਇਹਨਾਂ ਨੂੰ ਇਹ ਪੀਅਰ ਪੋਲੀਐਵ ਸਾਹਿਬ ਨੂੰ ਅੱਸੀ ਪਰਸੈਂਟ ਤੋਂ ਵੱਧ ਵੋਟਾਂ ਪਈਆਂ ਨੇ ਤੇ ਬਹੁਤ ਵੱਡੇ ਮਾਰਜਨ ਨਾਲ ਜਿੱਤ ਕੇ ਇਹਨਾਂ ਨੇ ਹਾਊਸ ਆਫ ਕਾਮਨ ਦੇ ਵਿੱਚ ਵਾਪਸੀ ਕੀਤੀ ਹੈ। ਹੁਣ ਉੱਥੇ ਆਪੋਜੀਸ਼ਨ ਲੀਡਰ ਦੇ ਤੌਰ ਤੇ ਆਉਣ ਵਾਲੇ ਸਮੇਂ ਦੌਰਾਨ ਇਹ ਕੰਮਕਾਜ ਕਰਨਗੇ, ਜਿਹੜੇ ਮੁੱਦੇ ਜਿਹੜੇ ਨੇ ਪਾਰਲੀਮੈਂਟ ਤੇ ਚੱਕਣਗੇ।
ਜੀ।
ਸੋ ਹੁਣ ਗੱਲ ਇਹ ਆ ਕਿ ਇਹ ਦੇਖੋ, ਇਹ ਇੱਕ ਸੁਰੱਖਿਅਤ ਸੀਟ ਸੀ ਤੋਂ ਜਿੱਤੇ ਨੇ। ਹੁਣ ਗਾਹਾਂ ਇਹ ਉਹਨਾਂ ਦਾ ਭਵਿੱਖ ਕੀ ਹੁੰਦਾ ਆ, ਗਾਹਾਂ ਉਹ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਬਣੇ ਰਹਿੰਦੇ ਨੇ ਜਾਂ ਨਹੀਂ ਬਣੇ ਰਹਿੰਦੇ, ਇਹ ਹੁਣ ਆਉਣ ਵਾਲੇ ਸਮੇਂ ਦੇ ਉੱਪਰ ਤੈਅ ਆ ਦਾ ਰਾਜਨੀਤਿਕ ਭਵਿੱਖ ਕਿਸ ਤਰੀਕੇ ਦਾ ਹੋ ਸਕਦਾ।
ਜੀ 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 ਸੋ ਲਓ ਜੀ, ਥੋੜਾ ਜਿਹਾ ਰੁੱਖ ਆਪਾਂ ਟਰੰਪ ਹੋਣਾ ਵੱਲ ਨੂੰ ਕਰ ਲੈਂਦੇ ਹਾਂ। ਸੋ ਆਪਾਂ ਨੂੰ ਪਤਾ ਹੀ ਸੀ ਵੱਖ-ਵੱਖ ਮੀਟਿੰਗਸ ਹੋ ਰਹੀਆਂ ਨੇ। ਸੋ ਟਰੰਪ ਤੇ ਜਲੈਂਸਕੀ ਦੇ ਵਿਚਕਾਰ ਕਹਿੰਦੇ ਜਿਹੜੀ ਮੁਲਾਕਾਤ ਸੀਗੀ ਉਹ ਕਾਮਯਾਬ ਰਹੀ ਹੈ ਜੀ।
ਦੇਖੋ, ਇਹ ਵਲਾਦੀਮੀਰ ਪੁਤਿਨ ਉਹਨਾਂ ਦੀ ਟਰੰਪ ਸਾਹਿਬ ਦੇ ਨਾਲ ਸ਼ੁੱਕਰਵਾਰ ਨੂੰ ਮੁਲਾਕਾਤ ਹੋਈ ਸੀ, ਦੁਨੀਆ ਭਰ ਦਾ ਧਿਆਨ ਵੀ ਖਿੱਚਿਆ। ਇਹ ਅਲਾਸਕਾ ਦੇ ਵਿੱਚ ਮੁਲਾਕਾਤ ਹੋਈ ਸੀ, ਕਿਉਂਕਿ ਅਸੀਂ ਜਿਵੇਂ ਪਹਿਲਾਂ ਵੀ ਗੱਲ ਕਰ ਰਹੇ ਸੀ ਕਿ ਇਹ ਸਮਝੌਤਾ ਇਹ ਕਿਸੇ ਇੱਕ ਧਿਰ ਦੇ ਨਾਲ ਗੱਲਬਾਤ ਕਰਕੇ ਸਿਰੇ ਨਹੀਂ ਚੜ੍ਹ ਸਕਦਾ, ਕਿਉਂਕਿ ਜੇਕਰ ਅਸੀਂ ਯੂਕਰੇਨ ਤੇ ਰਸ਼ੀਆ ਦੇ ਵਿੱਚ ਸ਼ਾਂਤੀ ਸਥਾਪਿਤ ਕਰਨੀ ਹੈ, ਸੋ ਉਹਦੇ ਵਿੱਚ ਕੀ ਹੈ ਵੀ ਦੋਵਾਂ ਧਿਰਾਂ ਨੂੰ ਬਿਠਾ ਕੇ ਜਾਂ ਜਿਹੜੇ ਯੂਰਪੀਅਨ ਯੂਨੀਅਨ ਹੈ, ਇਹ ਜਿਹਨਾਂ ਦਾ ਸਿੱਧਾ ਜਾਂ ਸਿੱਧਾ ਸੰਬੰਧ ਜਿਹੜਾ ਆ ਇਸ ਟਕਰਾਅ ਦੇ ਨਾਲ ਜੁੜਿਆ ਹੋਇਆ ਆ, ਉਹਨਾਂ ਦੇ ਹਿੱਤ ਜੁੜੇ ਹੋਏ ਨੇ, ਤਾਂ ਉਹਨਾਂ ਨੂੰ ਬਿਨਾਂ ਨਾਲ ਲਏ ਇਹ ਕਿਸੇ ਵੀ ਸਮਝੌਤੇ ਦੇ ਉੱਪਰ ਪਹੁੰਚਣਾ ਮੁਸ਼ਕਲ ਹੈ। ਤੇ ਹੁਣ ਕੱਲ੍ਹ ਇਹ ਵਾਈਟ ਹਾਊਸ ਵਿਖੇ ਜਲੈਂਸਕੀ ਸਾਹਿਬ ਵੀ ਸੀਗੇ, ਉਹਨਾਂ ਦੇ ਨਾਲ ਜਿਹੜੇ ਯੂਰਪ ਦੇ ਵੱਡੇ ਲੀਡਰ ਵੀ ਸੀਗੇ। ਸੋ ਜਿਹਦੇ ਵਿੱਚ ਫਰਾਂਸ ਦੇ ਜਿਹੜੇ ਰਾਸ਼ਟਰਪਤੀ ਨੇ ਇਮੈਨੂਅਲ ਜਿਹੜੇ ਮੈਕਰੋਨ ਸਾਹਿਬ ਨੇ, ਜਰਮਨ ਦੇ ਚਾਂਸਲਰ ਜਿਹੜੇ ਚਾਂਸਲਰ ਨੇ ਇਹ ਫਰੈਡਰਿਕ ਮਰਜ਼ ਨੇ, ਬ੍ਰਿਟਿਸ਼ ਪ੍ਰਧਾਨ ਮੰਤਰੀ ਕੀਅਰ ਸਟਾਰਮਰ ਸੀਗੇ। ਸੋ ਇਟਲੀ ਦੀ ਜਿਹੜੇ ਪ੍ਰਾਈਮ ਮਿਨਿਸਟਰ ਜਾਰਜੀਆ ਮੈਲੋਨੀ, ਫਿਨਲੈਂਡ ਦੇ ਰਾਸ਼ਟਰਪਤੀ ਜਿਹੜੇ ਨੇ ਅਲੈਗਜ਼ੈਂਡਰ ਸਟੱਬ ਨੇ, ਸੋ ਨਾਲ ਇਹ ਨੈਟੋ ਦੇ ਜਿਹੜੇ ਮੁਖੀ ਨੇ ਮਾਰਕ ਰੂਟੇ, ਸੋ ਉਹ ਵੀ ਸ਼ਾਮਲ ਸੀਗੇ। ਯੂਰਪੀਅਨ ਕਮਿਸ਼ਨ ਦੇ ਜਿਹੜੇ ਪ੍ਰਧਾਨ ਨੇ ਉਰਸਲਾ ਵੌਨ ਡੈਰ, ਸੋ ਉਹ ਵੀ ਸ਼ਾਮਲ ਸੀਗੇ। ਸੋ ਕਾਫੀ ਵੱਡੀ ਤਾਦਾਦ ਦੇ ਵਿੱਚ ਜਿਹੜੇ ਯੂਰਪ ਦੇ ਲੀਡਰ, ਜਿਹੜੇ ਨੈਟੋ ਦੇ ਜਿਹੜੇ ਮੁਖੀ ਨੇ ਉੱਥੇ ਸ਼ਾਮਲ ਸੀਗੇ।
ਜੀ ਜੀ
ਸੋ ਜਿਹੜਾ ਦੂਜਾ ਪੱਖ ਸੀ, ਦੂਜੀ ਧਿਰ ਕੀ ਚਾਹੁੰਦੀ ਸੀ, ਉਹਦੇ ਸੰਬੰਧੀ ਵੀ ਗੱਲਬਾਤ ਕੀਤੀ ਗਈ। ਸੋ ਪਿਛਲੀ ਵਾਰ ਸਾਨੂੰ ਪਤਾ ਵੀ ਜਦੋਂ ਜਲੈਂਸਕੀ ਸਾਹਿਬ ਦੀ ਟਰੰਪ ਸਾਹਿਬ ਦੇ ਨਾਲ ਮੁਲਾਕਾਤ ਹੋਈ ਸੀ, ਉਹ ਬੜੀ ਵਿਵਾਦਾਂ ਦੇ ਵਿੱਚ ਰਹੀ, ਇਹ ਉੱਥੇ ਬੜਾ ਇਹ ਤਲਖੀ ਭਰਿਆ ਮਾਹੌਲ ਬਣਿਆ ਸੀਗਾ। ਸੋ ਜੋ ਕੁਝ ਵੀ ਉਦੋਂ ਹੋਇਆ ਸੀਗਾ, ਸਾਰਾ ਕੁਝ ਲੋਕਾਂ ਨੇ ਕੈਮਰਿਆਂ ਦੇ ਰਾਹੀਂ ਦੇਖਿਆ, ਉਹ ਸਭ ਦੀ ਵੀਡੀਓਜ਼ ਕਾਫੀ ਵਾਇਰਲ ਹੋਈਆਂ ਸੀਗੀਆਂ। ਪਰ ਇਸ ਵਾਰ ਇਸ ਤਰੀਕੇ ਦਾ ਮਾਹੌਲ ਉੱਥੇ ਨਹੀਂ ਸੀਗਾ। ਟਰੰਪ ਸਾਹਿਬ ਨੇ ਵੀ ਜਲੈਂਸਕੀ ਸਾਹਿਬ ਦੇ ਨਾਲ ਇਹ ਵਧੀਆ ਢੰਗ ਤਰੀਕੇ ਦੇ ਨਾਲ ਗੱਲਬਾਤ ਕੀਤੀ। ਸੋ ਬਾਕੀ ਲੀਡਰ ਸਾਹਿਬਾਨ ਜਿਹੜੇ ਸੀਗੇ, ਸੋ ਉਹਨਾਂ ਨੇ ਵੀ ਆਪਣਾ ਪੱਖ ਰੱਖਿਆ। ਸੋ ਇਹਦੇ ਵਿੱਚ ਜੋ ਚੀਜ਼ਾਂ ਨਿਕਲ ਕੇ ਸਾਹਮਣੇ ਆਈਆਂ ਨੇ ਇਸ ਮੀਟਿੰਗ ਦੇ ਵਿੱਚ, ਇੱਕ ਤਾਂ ਇੱਕ ਤਾਂ ਇਹ ਆ ਕਿ ਯੂਕਰੇਨ ਤੇ ਜੋ ਅਮਰੀਕਾ ਨੇ ਇਹ ਉਹਨਾਂ ਦੇ ਵਿੱਚ ਨੱਬੇ ਬਿਲੀਅਨ ਡਾਲਰ ਦਾ ਹਥਿਆਰਾਂ ਦੀ ਖਰੀਦੋ ਫਰੋਖਤ ਦਾ ਸਮਝੌਤਾ ਹੋਇਆ ਆ। ਸੋ ਇਹ ਜਿਹੜੀ ਡੀਲ ਹੈ, ਕਹਿੰਦੇ ਵੀ ਅਗਲੇ ਦਸਾਂ ਦਿਨਾਂ ਦੇ ਵਿੱਚ ਤੈਅ ਹੋ ਸਕਦੀ ਹੈ। ਸੋ ਇਸ ਤੋਂ ਇਲਾਵਾ ਦੱਸ ਰਹੇ ਨੇ ਕਿ ਜਿਹੜਾ ਅਮਰੀਕਾ ਆ, ਉਹ ਯੂਕਰੇਨ ਨੂੰ ਸੁਰੱਖਿਆ ਗਰੰਟੀਆਂ ਦੇ ਵਿੱਚ ਵੀ ਸਹਿਯੋਗ ਦਊਗਾ। ਕਹਿੰਦੇ ਵੀ ਜੋ ਉਹਨੂੰ ਇਹ ਸੁਰੱਖਿਆ ਦੀ ਗਰੰਟੀ ਹੈ, ਉਹ ਅਮਰੀਕਾ ਦੇਵੇਗਾ, ਪਰ ਨਾਲ ਅਮਰੀਕਾ ਕਹਿ ਰਿਹਾ ਕਿ ਇਹਦੇ ਵਿੱਚ ਜਿਹੜੀ ਮੁੱਖ ਭੂਮਿਕਾ ਆ, ਉਹ ਯੂਰਪੀਅਨ ਯੂਨੀਅਨ ਦੀ ਹੋਊਗੀ।
ਜੀ
ਤੇ ਇਹਦੇ ਨਾਲ ਇਹ ਵੀ ਆ ਕਿ ਉਹਨਾਂ ਨੇ ਕਹਿੰਦੇ ਵੀ ਕਿ ਜਿਹੜੇ ਆ ਇਹ ਤਿਕੋਣੀ ਮੁਲਾਕਾਤ ਵੀ ਕਹਿੰਦੇ ਆਉਣ ਵਾਲੇ ਸਮੇਂ ਦੌਰਾਨ ਹੋ ਸਕਦੀ ਹੈ। ਤਿਕੋਣੀ ਮੁਲਾਕਾਤ 'ਚ ਕੀ ਹੋਣਾ ਕਿ ਪੁਤਿਨ ਸਾਹਿਬ ਨੇ, ਜ਼ੈਲੈਂਸਕੀ ਸਾਹਿਬ ਨੇ ਤੇ ਟਰੰਪ ਸਾਹਿਬ ਨੇ, ਇਹ ਤਿੰਨੇ ਮਿਲ ਕੇ ਵੀ ਜਿਹੜੀ ਆ ਇੱਕ ਜਗ੍ਹਾ ਗੱਲ ਕਰ ਸਕਦੇ। ਤੇ ਨਾਲ ਇਹ ਜਿਹੜੇ ਜ਼ੈਲੈਂਸਕੀ ਸਾਹਿਬ ਨੇ, ਉਹਨਾਂ ਦੀ ਪੁਤਿਨ ਸਾਹਿਬ ਦੇ ਨਾਲ ਵੀ ਜਿਹੜੀ ਆਉਣ ਵਾਲੇ ਦਿਨਾਂ 'ਚ ਕਹਿੰਦੇ ਵੀ ਮੀਟਿੰਗ ਹੋ ਸਕਦੀ ਹੈ। ਕੋਈ ਇਹਦੇ ਵਿੱਚ ਕੋਈ ਹਜੇ ਤਰੀਕ ਤਾਂ ਤੈਅ ਨਹੀਂ ਹੈ ਵੀ ਕਦੋਂ ਇਹ ਮੀਟਿੰਗ ਹੋਣੀ ਹੈ, ਪਰ ਇਹਦੇ ਨਾਲ ਜੋ ਯੂਕਰੇਨ ਦੇ ਰਾਸ਼ਟਰਪਤੀ ਨੇ, ਉਹਨਾਂ ਨੇ ਇੰਟਰਸਟਿਡ ਜਿਹੜੇ ਦਿਖੇ ਨੇ, ਕਹਿੰਦੇ ਵੀ ਮੈਂ ਤਿਆਰ ਆ ਕਿ ਮੈਂ ਸਿੱਧੇ ਤੌਰ ਤੇ ਵਲਾਦੀਮੀਰ ਪੁਤਿਨ ਦੇ ਨਾਲ ਗੱਲਬਾਤ ਕਰਨ ਵਾਸਤੇ ਤਿਆਰ ਆ। ਹੁਣ ਦੇਖੋ, ਤਿਕੋਣੀ ਮੀਟਿੰਗ ਦੀ ਵੀ ਗੱਲ ਹੋ ਰਹੀ ਹੈ, ਦੋਵੇਂ ਲੀਡਰਾਂ ਦੀ ਆਹਮੋ ਸਾਹਮਣੇ ਬਿਠਾ ਕੇ ਵੀ ਗੱਲਬਾਤ ਹੋ ਰਹੀ ਹੈ। ਸੋ ਇਹਦੇ ਵਿੱਚ ਇਹੀ ਆ ਕਿ ਜੋ ਪਹਿਲਾਂ ਵਾਲਾ ਮਾਹੌਲ ਸੀ ਤਲਖੀ ਵਾਲਾ, ਉਸ ਤਰੀਕੇ ਦਾ ਨਹੀਂ ਰਿਹਾ। ਯੂਰਪੀਅਨ ਜਿਹੜੇ ਲੀਡਰ ਸੀਗੇ, ਉਹਨਾਂ ਨੇ ਆਪਣੇ ਪੱਖ ਰੱਖੇ ਨੇ, ਕਿਉਂਕਿ ਉਹ ਵੀ ਚਾਹੁੰਦੇ ਨੇ ਕਿ ਜਿਹੜੀ ਉਹਨਾਂ ਦੀਆਂ ਊਰਜਾ ਸਪਲਾਈ ਹੈ, ਜਿਹੜੀ ਐਨਰਜੀ ਦੀ ਨੀਡ ਨੇ, ਉਹਨਾਂ ਦਾ ਵੀ ਖਿਆਲ ਰੱਖਿਆ ਜਾਵੇ, ਜਾਂ ਜੋ ਰਸ਼ੀਆ ਇੱਕ ਇੱਕ ਖਤਰਾ ਆ ਯੂਰਪੀਅਨ ਯੂਨੀਅਨ ਵਾਸਤੇ, ਉਸ ਤਰੀਕੇ ਦਾ ਕੋਈ ਖਤਰਾ ਜਿਹੜਾ ਉਹ ਭਵਿੱਖ ਦੇ ਵਿੱਚ ਨਾ ਬਣੇ।
ਜੀ ਜੀ ਜੀ
ਇਹ ਰਸ਼ੀਆ ਵੀ ਚਾਹੁੰਦਾ ਹੈ ਵੀ ਯੂਕਰੇਨ ਨੈਟੋ ਦਾ ਮੈਂਬਰ ਨਾ ਬਣੇ। ਉਹਨਾਂ ਦੇ ਆਪਣੇ ਜਿਹੜੇ ਵੱਖੋ ਵੱਖਰੇ ਤਰਕ ਨੇ, ਪਰ ਇਹਦੇ ਵਿੱਚ ਘੱਟੋ ਘੱਟ ਇੰਨੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆਈਆਂ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤਿਕੋਣੀ ਮੀਟਿੰਗ ਜਿਹੜੀ ਆ ਤਿੰਨਾਂ ਆਗੂਆਂ 'ਚ ਹੋ ਸਕਦੀ ਹੈ। ਇਹ ਦੋਵੇਂ ਆਗੂ ਜਿਹੜੇ ਰਸ਼ੀਆ ਤੇ ਯੂਕਰੇਨ ਦੇ ਨੇ, ਉਹ ਵੀ ਆਪਸ ਦੇ ਵਿੱਚ ਮਿਲ ਕੇ ਜਿਹੜੀ ਆ ਗੱਲਬਾਤ ਕਰ ਸਕਦੇ ਨੇ।
ਰਾਣਾ ਸਾਹਿਬ, ਅਗਲੀ ਖਬਰ, ਅੱਜ ਥੋੜ੍ਹੇ ਜਿਹੇ ਪੰਜਾਬ ਤੋਂ ਵੀ ਖਬਰਾਂ ਅਸੀਂ ਅਪਡੇਟ ਕਰਨੀਆਂ, ਪਰ ਹੈ ਪੰਜਾ ਇਹ ਵੀ ਪੰਜਾਬੀ ਨਾਲ ਸੰਬੰਧਿਤ ਹੈ। ਸੋ ਕੋਈ ਦਿਨ, ਕੋਈ ਮਹੀਨਾ, ਕੋਈ ਹਫ਼ਤਾ ਇੱਦਾਂ ਦਾ ਲੰਘਦਾ ਨਹੀਂਗਾ ਜਦੋਂ ਕੋਈ ਪੰਜਾਬੀ ਡਰੱਗ ਦੇ ਮਾਮਲੇ 'ਚ ਨਾ ਫੜਿਆ ਜਾਵੇ। ਸੋ ਹੁਣ ਡਰਾਈਵਰ ਨਸ਼ਿਆਂ ਦੇ ਨਾਲ ਫਿਰ ਇੱਕ ਗ੍ਰਿਫਤਾਰ ਕੀਤਾ ਗਿਆ, ਕਿੱਥੋਂ ਜੀ?
ਦੇਖੋ, ਇਹ ਬੜੀ ਮੰਦਭਾਗੀ ਗੱਲਾਂ ਨੇ ਕਿ ਜਿਹੜੇ ਆਪਣੇ ਕੈਨੇਡੀਅਨ ਜਿਹੜੇ ਟਰੱਕ ਡਰਾਈਵਰ ਨੇ, ਆਪਣੀ ਕਮਿਊਨਿਟੀ ਨਾਲ ਜੁੜੇ ਹੋਏ ਟਰੱਕ ਡਰਾਈਵਰ ਨੇ, ਉਹਨਾਂ ਦੇ ਨਾਮ ਜਿਹੜੇ ਨੇ ਇਹ ਲਗਾਤਾਰ ਇਹ ਜਿਹੜੇ ਡਰੱਗ ਸਮਗਲਿੰਗ ਦੇ ਵਿੱਚ ਆ ਰਹੇ ਨੇ। ਸੋ ਲਗਾਤਾਰ ਇਹ ਜੋ ਅਮਰੀਕਾ ਦੇ ਵੱਖ-ਵੱਖ ਬਾਰਡਰਸ ਨੇ, ਉਹਨਾਂ ਦੇ ਉੱਪਰ ਗ੍ਰਿਫਤਾਰੀਆਂ ਹੋ ਰਹੀਆਂ ਨੇ। ਸੋ ਇਹ ਮਾਮਲਾ ਅਗਸਤ ਤੇਰਾਂ ਦਾ ਦੱਸਿਆ ਜਾ ਰਿਹਾ, ਕੁਛ ਦਿਨ ਪਹਿਲਾਂ ਦਾ ਮਾਮਲਾ ਆ, ਇਹ ਪੰਜ ਛੇ ਦਿਨ ਪੁਰਾਣੀ ਗੱਲ ਹੈ। ਸੋ ਇਹ ਦੱਸ ਰਹੇ ਨੇ ਕਿ ਇਹ ਜੋ ਬਫਲੋ ਬਾਰਡਰ ਹੈ, ਜੋ ਨਿਊਯਾਰਕ ਤੇ Ontario ਨੂੰ ਆਪਸ ਦੇ ਵਿੱਚ ਜੋੜਦਾ ਆ, ਸੋ ਬਫਲੋ ਬਾਰਡਰ ਦੇ ਉੱਪਰ ਕਹਿੰਦੇ ਵੀ ਇੱਕ ਟਰੱਕ ਟ੍ਰੇਲਰ ਨੂੰ ਉੱਥੇ ਰੋਕਿਆ ਗਿਆ, ਉਹਦੀ ਇੰਸਪੈਕਸ਼ਨ ਕੀਤੀ ਗਈ ਹੈ ਤੇ ਇਹਦੇ ਵਿੱਚੋਂ ਕਹਿੰਦੇ ਵੀ ਇੱਕ ਸੌ ਨੌਂ ਜਿਹੜਾ ਕਿਲੋ ਹੈ ਸਸਪੈਕਟਡ ਕੋਕੀਨ ਹੈ, ਸੋ ਉਹਦੀ ਬਰਾਮਦਗੀ ਜਿਹੜੀ ਆ ਟਰੱਕ ਟ੍ਰੇਲਰ ਦੇ ਵਿੱਚੋਂ ਹੋਈ ਹੈ। ਸੋ ਇਹਦੇ ਵਿੱਚ ਦੱਸ ਰਹੇ ਨੇ ਕਿ ਜੋ ਅਮਰੀਕਾ ਦੀਆਂ ਜੋ ਸੁਰੱਖਿਆ ਏਜੰਸੀਆਂ ਸੀਆਂ, ਜੋ ਉੱਥੇ ਦੀ ਹੋਮਲੈਂਡ ਸਿਕਿਉਰਿਟੀ ਸੀ, ਉਹਨਾਂ ਕੋਲ ਪਹਿਲਾਂ ਹੀ ਟਿਪ ਸੀਗੀ ਵੀ ਇਸ ਟਰੱਕ ਟ੍ਰੇਲਰ ਦੇ ਵਿੱਚ ਇਸ ਤਰੀਕੇ ਦੀ ਡਰੱਗ ਹੋ ਸਕਦੀ ਹੈ। ਸੋ ਪੂਰੇ ਤਰੀਕੇ ਨਾਲ ਉਸ ਟਰੱਕ ਟ੍ਰੇਲਰ ਦੇ ਉੱਪਰ ਕਹਿੰਦੇ ਵੀ ਉਹਨਾਂ ਨੇ ਨਿਗਾਹ ਰੱਖੀ ਹੋਈ ਸੀ, ਉਹਨਾਂ ਨੂੰ ਕੋਈ ਟਿਪ ਸੀਗੀ। ਸੋ ਜਦੋਂ ਫਿਰ ਇਹਦੀ ਕਹਿੰਦੇ ਇਨਵੈਸਟੀਗੇਸ਼ਨ ਕੀਤੀ ਗਈ ਹੈ, ਸੋ ਇਹਦੇ ਵਿੱਚੋਂ ਇੱਕ ਸੌ ਨੌਂ ਕਿਲੋ ਜਿਹੜੀ ਆ ਕੋਕੀਨ ਬਰਾਮਦ ਹੋਣ ਦੀ ਗੱਲ ਹੋਈ ਹੈ। ਸੋ ਇਹਦੇ ਵਿੱਚ ਉਹਨਾਂ ਨੇ ਇਹ ਵਿਸ਼ਵਪਾਲ ਸਿੰਘ, ਜਿਹਦੀ ਉਮਰ ਇਕੱਤੀ ਸਾਲ ਹੈ, ਕਹਿੰਦੇ ਵੀ ਰਹਿ ਇਸ ਸਮੇਂ ਕੈਨੇਡਾ ਦੇ ਵਿੱਚ ਰਿਹਾ, ਨਾਗਰਿਕ ਉਹ ਭਾਰਤ ਦਾ ਆ। ਸੋ ਭਾਰਤੀ ਨਾਗਰਿਕ ਵਿਸ਼ਵਪਾਲ ਸਿੰਘ, ਉਮਰ ਇਕੱਤੀ ਸਾਲ, ਜੋ ਇਸ ਸਮੇਂ ਕੈਨੇਡਾ ਦੇ ਵਿੱਚ ਰਹਿ ਰਿਹਾ ਆ, ਸੋ ਉਹਨਾਂ ਨੂੰ ਅਮਰੀਕਾ ਦੀ ਏਜੰਸੀਜ਼ ਵੱਲੋਂ ਜਿਹੜਾ ਫੜਿਆ ਗਿਆ ਆ। ਸੋ ਇਹਦੇ ਵਿੱਚ ਇਹ ਵੀ ਗੱਲ ਕਹਿ ਰਹੇ ਨੇ, ਕਹਿੰਦੇ ਕਿ ਕੁਝ ਟਾਈਮ ਪਹਿਲਾਂ ਇਹ ਡਿਟਰੋਇਟ ਦੇ ਉੱਪਰ ਵੀ ਇੱਕ ਵੱਡੀ ਤਾਦਾਦ ਦੇ ਵਿੱਚ ਜਿਹੜੀ ਡਰੱਗ ਫੜ ਹੋਈ ਸੀ, ਉਹਦੇ ਵਿੱਚ ਵੀ ਇੱਕ ਪੰਜਾਬੀ ਗ੍ਰਿਫਤਾਰ ਹੋਇਆ ਸੀ। ਸੋ ਉਸ ਮਾਮਲੇ ਨੂੰ ਵੀ ਇਹ ਇਹਦੇ ਨਾਲ ਜੋੜ ਕੇ ਜਿਹੜਾ ਦੇਖਿਆ ਜਾਵੇ, ਕਹਿੰਦੇ ਵੀ ਉਸ ਮਾਮਲੇ 'ਚ ਵੀ ਇਹਦੇ ਕਿਤੇ ਨਾ ਕਿਤੇ ਸੰਬੰਧ ਹੋ ਸਕਦੇ ਨੇ।
ਜੀ ਜੀ
ਸੋ ਇਹ ਇੱਕ ਵੱਖਰਾ ਮਾਮਲਾ ਆ ਜਿਹਦੇ ਵਿੱਚ ਤੇਰਾਂ ਅਗਸਤ ਨੂੰ ਜਿਹੜੀ ਆ ਇਹ ਵੱਡੇ ਪੱਧਰ ਤੇ ਡਰੱਗ ਇਹ ਬਫਲੋ ਬਾਰਡਰ ਦੇ ਉੱਪਰ ਫੜੀ ਗਈ ਹੈ। ਸੋ ਵਿਸ਼ਵ ਜਿਹੜੇ ਆ ਇਹ ਨੌਜਵਾਨ ਹੈ ਵਿਸ਼ਵਜੀਤ ਸਿੰਘ, ਸੋ ਇਹਨੂੰ ਇਸ ਮਾਫ ਕਰਨਾ ਵਿਸ਼ਵਪਾਲ ਸਿੰਘ, ਜਿਹੜੀ ਉਮਰ ਇਕੱਤੀ ਸਾਲ, ਸੋ ਇਹਨੂੰ ਇਸ ਮਾਮਲੇ ਦੇ ਵਿੱਚ ਇਹ ਗ੍ਰਿਫਤਾਰ ਤੇ ਚਾਰਜ ਅਮਰੀਕਾ ਦੀ ਜਿਹੜੀਆਂ ਏਜੰਸੀਆਂ ਨੇ ਉਹਨਾਂ ਨੇ ਕੀਤਾ।
ਰਾਣਾ ਸਾਹਿਬ, ਹਮਾਸ ਤੇ ਇਜ਼ਰਾਈਲ ਬਾਰੇ ਕੀ ਅਪਡੇਟ ਹੈ ਜੀ?
ਦੇਖੋ, ਜਿੱਥੇ ਇਹ ਯੂਕਰੇਨ ਤੇ ਰਸ਼ੀਆ ਦੇ ਵਿੱਚ ਆਪਸ ਦੇ ਵਿੱਚ ਇਹ ਤਣਾਅ ਘਟਾਉਣ ਵਾਸਤੇ ਕੋਸ਼ਿਸ਼ਾਂ ਕੀਤੀ ਜਾ ਰਹੀਆਂ ਨੇ ਵੀ ਯੁੱਧ ਮੁਕੰਮਲ ਤੌਰ ਤੇ ਰੁਕ ਜਾਏ, ਕਿਉਂਕਿ ਟਰੰਪ ਸਾਹਿਬ ਕਹਿ ਰਹੇ ਨੇ ਵੀ ਉਹ ਸੀਜ਼ ਫਾਇਰ ਨਹੀਂ ਚਾਹੁੰਦੇ, ਉਹ ਚਾਹੁੰਦੇ ਨੇ ਵੀ ਮੁਕੰਮਲ ਤੌਰ ਤੇ ਯੁੱਧ ਦਾ ਜਿਹੜਾ ਹੈ ਖਾਤਮਾ ਹੋ ਜਾਏ, ਪੱਕੇ ਤੌਰ ਤੇ ਇੱਥੇ ਸ਼ਾਂਤੀ ਸਥਾਪਿਤ ਹੋ ਜਾਏ। ਤੇ ਦੂਜੇ ਪਾਸੇ ਜੇਕਰ ਹਮਾਸ ਦੀ ਗੱਲ ਕਰੀਏ, ਕਿਉਂਕਿ ਹਮਾਸ ਤੇ ਇਜ਼ਰਾਈਲ ਦੇ ਵਿੱਚ ਜਿਸ ਤਰੀਕੇ ਦਾ ਟਕਰਾਅ ਇਹ ਪਿਛਲੇ ਸਮੇਂ ਦੌਰਾਨ ਸਾਹਮਣੇ ਆਇਆ, ਜਿਸ ਢੰਗ ਨਾਲ ਹਮਾਸ ਨੇ ਇਜ਼ਰਾਈਲ ਦੇ ਵਿੱਚ ਵੜ ਕੇ ਆਮ ਲੋਕਾਂ ਦਾ ਕਤਲੇਆਮ ਕੀਤਾ, ਸੋ ਜਵਾਬੀ ਕਾਰਵਾਈ ਦੇ ਵਿੱਚ ਜੇ ਹੁਣ ਤੱਕ ਦੇਖੀਏ, ਜੇ ਪਿਛਲੇ ਬਾਈਆਂ ਮਹੀਨਿਆਂ ਦੇ ਵਿੱਚ ਇਹ ਘੱਟੋ ਘੱਟ ਬਾਹਠ ਹਜ਼ਾਰ ਫਿਲਿਸਤੀਨੀ ਲੋਕ ਮਾਰੇ ਜਾ ਚੁੱਕੇ ਨੇ। ਸੋ ਬਾਹਠ ਹਜ਼ਾਰ ਦੀ ਜਿਹੜੀ ਗਿਣਤੀ ਹੁੰਦੀ ਹੈ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗਿਣਤੀ ਹੈ ਵੀ ਬਾਹਠ ਹਜ਼ਾਰ ਲੋਕ ਉੱਥੇ ਪਿਛਲੇ ਬਾਈਆਂ ਮਹੀਨਿਆਂ ਦੇ ਵਿੱਚ ਮਾਰੇ ਜਾ ਚੁੱਕੇ ਨੇ। ਸੋ ਵੱਡੇ ਪੱਧਰ ਤੇ ਤੁਸੀਂ ਦੇਖੋ, ਇਹ ਤਾਂ ਮੌਤਾਂ ਦੀ ਗਿਣਤੀ ਹੈ, ਜਿਹੜੇ ਜ਼ਖਮੀ ਹੋਣਗੇ ਜਾਂ ਜਿਹੜੇ ਵੱਡੇ ਪੱਧਰ ਤੇ ਉੱਥੇ ਲੋਕ ਪ੍ਰਭਾਵਿਤ ਹੋ ਰਹੇ ਨੇ, ਇਹ ਭੁੱਖਮਰੀ ਦੇ ਹਾਲਾਤ ਬਣ ਰਹੇ ਨੇ। ਇਹ ਭਾਵੇਂ ਦੁਨੀਆ ਭਰ ਦੇ ਵਿੱਚ ਉਨੀ ਇਸ ਮਸਲੇ ਦੀ ਗੱਲਬਾਤ ਨਹੀਂ ਹੋ ਰਹੀ, ਪਰ ਹਾਲਾਤ ਉੱਥੇ ਬਹੁਤ ਮਾੜੇ ਨੇ।
ਜੀ
ਸੋ ਇਹਦੇ ਵਿੱਚ ਹੁਣ ਹਮਾਸ ਨੇ ਕਿਹਾ ਵੀ ਜਿਹੜੇ ਇਹ ਮਿਡਲ ਈਸਟ ਵੱਲੋਂ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਇਹ ਇਹਦੇ ਵਿੱਚ ਖਾਸ ਤੌਰ ਤੇ ਅਸੀਂ ਇਜਿਪਟ ਤੇ ਕਤਰ ਦੀ ਗੱਲ ਕਰੀਏ, ਜਿਹੜੇ ਉਹਨਾਂ ਦੇ ਮੀਡੀਏਟਰ ਨੇ ਉਹ ਕੋਸ਼ਿਸ਼ਾਂ ਕਰ ਰਹੇ ਨੇ ਵੀ ਕਿਸੇ ਨਾ ਕਿਸੇ ਢੰਗ ਦੇ ਨਾਲ ਕੋਈ ਸਮਝੌਤਾ ਹਮਾਸ ਤੇ ਇਜ਼ਰਾਈਲ ਦੇ ਵਿੱਚ ਹੋ ਜਾਏ।
ਜੀ
ਸੋ ਉਹਨਾਂ ਨੇ ਜੋ ਆਪਣਾ ਪ੍ਰਪੋਜ਼ਲ ਇਹ ਹਮਾਸ ਦੇ ਅੱਗੇ ਰੱਖਿਆ ਸੀਗਾ, ਇਹ ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਵੀ ਜਿਹੜੇ ਉਹਨਾਂ ਨੇ ਬੰਧਕ ਬਣਾਏ ਹੋਏ ਨੇ ਇਹ ਪੰਜਾਹ ਦੇ ਕਰੀਬ ਜਿਹੜੇ ਇਜ਼ਰਾਈਲ ਦੇ ਨਾਗਰਿਕ ਨੇ, ਸੋ ਉਹਨਾਂ ਦੇ ਵਿੱਚ ਜਿਹੜੇ ਵੀਹ ਜਿਹੜੇ ਜਿਉਂਦੇ ਬੰਧਕ ਨੇ, ਜਿਹੜੇ ਇਸ ਸਮੇਂ ਜਿਉਂਦੇ ਨੇ, ਸੋ ਉਹਨਾਂ ਦੀ ਰਿਹਾਈ ਕੀਤੀ ਜਾਵੇ। ਇਹਦੇ ਵਿੱਚ ਕਹਿ ਰਹੇ ਨੇ ਕਿ ਸੱਠਾਂ ਦਿਨਾਂ ਵਾਸਤੇ ਇਹ ਦੋਵਾਂ ਧਿਰਾਂ ਦੇ ਵਿੱਚ ਜਿਹੜਾ ਸੀਜ਼ ਫਾਇਰ ਜਿਹੜਾ ਹੋਵੇ। ਹੁਣ ਹਮਾਸ ਨੇ ਤਾਂ ਇਸ ਪ੍ਰਪੋਜ਼ਲ ਨੂੰ ਐਕਸੈਪਟ ਕਰ ਲਿਆ, ਕਹਿੰਦੇ ਵੀ ਅਸੀਂ ਤਿਆਰ ਹਾਂ ਇਸ ਪ੍ਰਪੋਜ਼ਲ ਨੂੰ ਐਕਸੈਪਟ ਕਰਨ ਵਾਸਤੇ, ਪਰ ਹੁਣ ਗੱਲ ਇਹ ਆ ਕਿ ਉਹ ਇਕੱਲੇ ਦੇ ਐਕਸੈਪਟ ਕਰਨਾ ਗੱਲ ਨਹੀਂ ਬਣਨੀ ਜਦੋਂ ਤੱਕ ਇਜ਼ਰਾਈਲ ਜਿਹੜਾ ਆ ਉਹਨੂੰ ਐਕਸੈਪਟ ਨਹੀਂ ਕਰਦਾ, ਕਿਉਂਕਿ ਇਜ਼ਰਾਈਲ ਨੇ ਤਾਂ ਹੁਣ ਪਿਛਲੇ ਬਾਈਆਂ ਮਹੀਨਿਆਂ ਦੇ ਵਿੱਚ ਬਾਹਠ ਹਜ਼ਾਰ ਕਹਿੰਦੇ ਫਿਲਿਸਤੀਨੀ ਮਾਰ ਦਿੱਤੇ ਨੇ। ਹੁਣ ਉਹ ਇਸ ਚੀਜ਼ ਨੂੰ ਐਕਸੈਪਟ ਕਰਦੇ ਨੇ ਜਾਂ ਨਹੀਂ ਕਰਦੇ ਨੇ, ਇਹ ਵੀ ਦੇਖਣ ਵਾਲੀ ਗੱਲ ਹੋਗੀ।
ਜੀ ਜੀ
ਅਮਰੀਕਾ ਵੀ ਦੂਜੇ ਪਾਸੇ ਦੇਖੀਏ ਤਾਂ ਉਹ ਚਾਹੁੰਦਾ ਵੀ ਹਮਾਸ ਦਾ ਪੂਰੇ ਤਰੀਕੇ ਦੇ ਨਾਲ ਉੱਥੇ ਖਾਤਮਾ ਹੋਣਾ ਚਾਹੀਦਾ, ਇਹਨੂੰ ਭਵਿੱਖ ਵਾਸਤੇ ਦੁਬਾਰਾ ਨਾ ਕੋਈ ਖਤਰਾ ਇਜ਼ਰਾਈਲ ਵਾਸਤੇ ਬਣੇ। ਸੋ ਇਹਦੀਆਂ ਵੀ ਕੋਸ਼ਿਸ਼ਾਂ ਹੋ ਰਹੀਆਂ ਨੇ। ਸੋ ਇਹ ਵੀ ਕੋਸ਼ਿਸ਼ਾਂ ਉੱਥੇ ਹੋ ਰਹੀਆਂ ਨੇ ਕਿ ਜਿਹੜੇ ਫਿਲਿਸਤੀਨੀ ਲੋਕ ਨੇ ਵੀ ਇਹਨਾਂ ਨੂੰ ਸਾਰਿਆਂ ਨੂੰ ਇੱਥੇ ਮੂਵ ਕਰਕੇ ਕਿਸੇ ਹੋਰ ਮੁਲਕ ਦੇ ਵਿੱਚ ਸੈੱਟ ਕਰ ਦਿੱਤਾ ਜਾਵੇ, ਪੂਰੀ ਦਾ ਪੂਰਾ ਕੰਟਰੋਲ ਇਸ ਇਜ਼ਰਾਈਲ ਦਾ ਹੋ ਜਾਏ। ਸੋ ਇਹੋ ਜਿਹੇ ਹਾਲਾਤਾਂ ਦੇ ਵਿੱਚ ਹੁਣ ਗੱਲ ਇਹ ਆ ਕਿ ਇਜ਼ਰਾਈਲ ਇਹ ਪ੍ਰਪੋਜ਼ਲ ਨੂੰ ਜਾਂ ਜੋ ਮੀਡੀਏਟਰ ਨੇ ਇਜਿਪਟ ਤੇ ਕਤਰ ਦੇ ਉਹਨਾਂ ਦੇ ਪ੍ਰਪੋਜ਼ਲ ਨੂੰ ਮੰਨਦਾ ਜਾਂ ਨਹੀਂ ਮੰਨਦਾ, ਇਹ ਹੁਣ ਆਉਣ ਵਾਲੇ ਦਿਨਾਂ ਦੇ ਨਾਲ ਸਾਹਮਣੇ ਆਊਗਾ। ਪਰ ਹਮਾਸ ਘੱਟੋ ਘੱਟ ਜ਼ਰੂਰ ਹੈ ਵੀ ਇਸ ਪ੍ਰਪੋਜ਼ਲ ਨੂੰ ਮੰਨਣ ਵਾਸਤੇ ਤਿਆਰ ਹੈ।
ਜੀ
ਤੇ ਦੂਜੇ ਪਾਸੇ ਪਿੰਦਰ ਜੀ, ਜੇ ਭਾਰਤ ਤੇ ਚੀਨ ਦੀ ਵੀ ਗੱਲ ਕਰੀਏ ਨਾ, ਤਾਂ ਦੋਵਾਂ ਦੇ ਜਿਹੜੇ ਵਿਦੇਸ਼ ਮੰਤਰੀ ਨੇ, ਭਾਰਤ ਦੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ ਤੇ ਦੂਜੇ ਪਾਸੇ ਜੇਕਰ ਚੀਨ ਦੇ ਜਿਹੜੇ ਡਿਪਲੋਮੈਟ ਨੇ ਵੈਂਗ ਜੀ, ਸੋ ਉਹਨਾਂ ਨੇ ਵੀ ਆਪਸ ਦੇ ਵਿੱਚ ਮੁਲਾਕਾਤ ਕੀਤੀ ਹੈ।
ਸੋ ਵੀਹ ਸੌ ਵੀਹ ਚ ਅਸੀਂ ਦੇਖਿਆ ਸੀਗਾ ਕਿ ਜੋ ਲਦਾਖ ਦੀ ਗਲਵਾਨ ਘਾਟੀ ਹੈ, ਇਹ ਉਹਦੇ ਵਿੱਚ ਕਾਫੀ ਵੱਡੇ ਪੱਧਰ ਤੇ ਜਿਹੜੀਆਂ ਝੜਪਾਂ ਨੇ ਦੋਵਾਂ ਪਾਸਿਆਂ ਦੇ ਫੌਜੀਆਂ ਵਿਚਕਾਰ ਹੋਈਆਂ ਸੀ ਤੇ ਇਹਦੇ ਵਿੱਚ ਘੱਟੋ ਘੱਟ ਵੀਹ ਭਾਰਤੀ ਫੌਜੀ ਜਿਹੜੇ ਮਾਰੇ ਗਏ ਸੀ। ਉਹਦੀਆਂ ਵੀਡੀਓਜ਼ ਵੀ ਕਾਫੀ ਵਾਇਰਲ ਹੋਈਆਂ ਸੀ। ਉਸ ਤੋਂ ਬਾਅਦ ਇਹ ਤਣਾਅ ਜਿਹੜਾ ਸੀ ਸਰਹੱਦਾਂ ਤੇ ਕਾਫੀ ਵੱਧ ਗਿਆ ਸੀਗਾ। ਸਾਨੂੰ ਇਹ ਵੀ ਪਤਾ ਹੈ ਵੀ ਚੀਨ ਭਾਰਤ ਦੇ ਵੱਡੇ ਖੇਤਰ ਨੂੰ ਜਿਹੜਾ ਆ ਉਹਦੇ ਉੱਪਰ ਕਬਜ਼ਾ ਕਰਕੇ ਬੈਠਾ ਆ, ਅਰੁਣਾਚਲ ਪ੍ਰਦੇਸ਼ ਨੂੰ ਵੀ ਆਪਣਾ ਹਿੱਸਾ ਜਿਹੜਾ ਦੱਸ ਰਿਹਾ। ਪਰ ਹੁਣ ਪਿਛਲੇ ਕੁਝ ਸਮੇਂ ਤੋਂ ਇਹ ਕੋਸ਼ਿਸ਼ਾਂ ਹੋ ਰਹੀਆਂ ਨੇ ਕਿ ਘੱਟੋ ਘੱਟ ਜਿਹੜੇ ਚੀਨ ਦੇ ਨਾਲ ਜਿਹੜੇ ਮਸਲਿਆਂ ਦਾ ਹੱਲ ਹੋ ਸਕਦਾ, ਜਿਹਦੇ ਉੱਪਰ ਗੱਲਬਾਤ ਜਿਹੜੀ ਸਿਰੇ ਕੁਛ ਨਾ ਕੁਛ ਚੜ੍ਹ ਸਕਦੀ ਹੈ, ਵੀ ਉਹਨਾਂ ਨੂੰ ਸੁਲਝਾ ਲਿਆ ਜਾਵੇ। ਜਦੋਂ ਦੇ ਹੁਣ ਟਰੰਪ ਸਾਹਿਬ ਨੇ ਵੀ ਇਹ ਟੈਰਿਫ ਲਾਉਣ ਦੀਆਂ ਗੱਲਾਂ ਬਾਤਾਂ ਕੀਤੀਆਂ ਨੇ, ਟੈਰਿਫ ਵਧਾਏ ਨੇ ਭਾਰਤ ਦੇ ਉੱਪਰ, ਇਸ ਤਰੀਕੇ ਦੀਆਂ ਅਨਾਉਂਸਮੈਂਟਾਂ ਹੋਈਆਂ, ਇਹ ਜੋ ਰਿਸ਼ਤੇ ਸੀਗੇ ਮੋਦੀ ਸਾਹਿਬ ਦੇ ਟਰੰਪ ਸਾਹਿਬ ਦੇ ਨਾਲੋਂ ਖਰਾਬ ਹੋਏ ਨੇ ਪਿਛਲੇ ਦਿਨਾਂ ਦੌਰਾਨ ਅਸੀਂ ਦੇਖਿਆ। ਹੁਣ ਭਾਰਤ ਇਹ ਕੋਸ਼ਿਸ਼ਾਂ ਕਰ ਰਿਹਾ ਵੀ ਕਿਤੇ ਨਾ ਕਿਸੇ ਢੰਗ ਦੇ ਨਾਲ ਚੀਨ ਦੇ ਨਾਲ ਰਿਸ਼ਤੇ ਜਿਹੜੇ ਸੁਧਾਰ ਲਏ ਜਾਣ। ਸੋ ਕੱਲ੍ਹ ਇਹ ਦੋਵਾਂ ਦੇਸ਼ਾਂ ਦੇ ਜਿਹੜੇ ਇਹ ਵਿਦੇਸ਼ ਮੰਤਰੀ ਨੇ ਉਹਨਾਂ ਨੇ ਆਪਸ 'ਚ ਮੁਲਾਕਾਤ ਵੀ ਕੀਤੀ ਹੈ ਤੇ ਕਈ ਗੱਲਾਂ ਤੇ ਸਹਿਮਤੀ ਵੀ ਜਤਾਈ ਹੈ। ਦੇਖੋ ਹੁਣ ਇਹ ਮੁਲਾਕਾਤਾਂ ਦਾ ਕੋਈ ਇਹ ਜ਼ਮੀਨੀ ਪੱਧਰ ਤੇ ਜਿਹੜਾ ਰਿਐਲਿਟੀ ਹੈ ਉਹ 'ਚ ਫਰਕ ਪਵੇਗਾ ਜਾਂ ਨਹੀਂ ਪਵੇਗਾ, ਇਹ ਹੁਣ ਆਉਣ ਵਾਲੇ ਦਿਨਾਂ ਦੇ ਉੱਪਰ ਨਿਰਭਰ ਹੈ। ਸੋ ਇਸ ਤਰੀਕੇ ਦੀਆਂ ਵੀ ਖਬਰਾਂ ਵੀ ਨੇ ਵੀ ਹੋ ਸਕਦਾ ਵੀ ਆਉਣ ਵਾਲੇ ਦਿਨਾਂ ਦੌਰਾਨ ਇਹ ਮੋਦੀ ਸਾਹਿਬ ਦੀ ਜਿਹੜੀ ਸ਼ੀ ਜਿਨਪਿੰਗ ਨੇ, ਚੀਨ ਦੇ ਰਾਸ਼ਟਰਪਤੀ ਨੇ, ਵੀ ਉਹਨਾਂ ਦੇ ਨਾਲ ਵੀ ਕਿਸੇ ਨਾ ਕਿਸੇ ਤਰੀਕੇ ਦੀ ਜਿਹੜੀ ਮੀਟਿੰਗ ਹੈ ਉਹਦਾ ਪ੍ਰਬੰਧ ਕੀਤਾ ਜਾਵੇ।
ਜੀ ਜੀ ਪ੍ਰਧਾਨ ਸਾਹਿਬ,
ਸੋ ਆਪਣੀਆਂ ਜੇ ਲੋਕਲ ਪਿੰਡ ਦੀ ਗੱਲਾਂ ਕਰੀਏ, ਫੋਰਡ ਸਾਹਿਬ ਦੀ ਗੱਲਾਂ ਕਰੀਏ, ਫੋਰਡ ਸਾਹਿਬ ਕਹਿ ਰਹੇ ਨੇ ਕਿ ਜਿਹੜੇ ਵੀ Ontario ਦੀਆਂ ਸਾਰੀਆਂ ਕਹਿੰਦੇ ਮਿਊਨਿਸਪੈਲਿਟੀਜ਼ ਨੇ ਉਹਨਾਂ ਨੂੰ ਕਹਿੰਦੇ ਵੀ ਆਪਣੇ ਵਰਕਰਸ ਜਿਹੜੇ ਨੇ, ਇੰਪਲਾਈਜ਼ ਨੇ, ਵੀ ਉਹਨਾਂ ਨੂੰ ਕਹਿੰਦੇ ਫੁੱਲ ਟਾਈਮ ਵਾਸਤੇ ਵਾਪਸ ਸੱਦਣ ਦੀ ਲੋੜ ਹੈ ਕਿ ਦਫ਼ਤਰਾਂ ਜਾ ਕੇ ਕੰਮ ਕਰਨਾ। ਸੀ ਕੱਲ੍ਹ ਵੀ ਗੱਲ ਕਰ ਰਹੇ ਸੀ ਕਿ ਪੈਟਰਿਕ ਬਰਾਊਨ ਸਾਹਿਬ ਤਾਂ ਤਿਆਰ ਨੇ, ਮਿਸੀਸਾਗਾ ਦੀ ਮੇਅਰ ਨੇ ਮਨਾ ਕਰਤਾ ਆ, ਪਰ ਫੋਰਡ ਸਾਹਿਬ ਕਹਿੰਦੇ ਨੇ ਵੀ ਇਹ ਸਾਰੇ ਜਿੰਨੇ ਦੇ ਵੀ ਹੈਗੇ ਨੇ ਇਸ ਤਰੀਕੇ ਦੇ ਇੰਪਲਾਈਜ਼ ਨੇ, ਸਾਰੀ ਮਿਊਨਿਸਪੈਲਿਟੀਆਂ ਨੂੰ ਕਹਿੰਦੇ ਨੇ ਉਹ ਵਾਪਸ ਆਉਣ ਦੀ ਲੋੜ ਹੈ। ਤੇ ਬਰੈਂਪਟਨ ਦੀ ਇੱਕ ਖਬਰ ਹੈ ਜਿਹੜੇ ਕਿ ਇੱਕ ਕੰਟਰੀ ਸਾਈਡ ਤੇ ਏਅਰਪੋਰਟ ਰੋਡ ਤੋਂ ਸਾਹਮਣੇ ਆ ਰਹੀ ਹੈ, ਕੱਲ੍ਹ ਸਵੇਰ ਦੀ ਭੁਪਿੰਦਰ ਜੀ ਖਬਰ ਹੈ। ਇੱਕ ਪੈਡੀਸਟੇਰੀਅਨ ਇੱਕ ਔਰਤ ਸੀਗੀ, ਕਹਿੰਦੇ ਵੀ ਉਹ ਪਿਕਅਪ ਟਰੱਕ ਦੀ ਟੱਕਰ ਉਹਨੂੰ ਲੱਗੀ ਹੈ ਤਾਂ ਉਹਦੀ ਸਵੇਰੇ ਸੱਤ ਵੱਜ ਕੇ ਚੌਦਾਂ ਮਿੰਟ ਤੇ ਜਿਹੜਾ ਇੰਸੀਡੈਂਟ ਹੋਇਆ ਮੌਕੇ ਤੇ ਹੀ ਮੌਤ ਹੋ ਗਈ ਹੈ। ਦੇਖੋ ਇਹ ਪੈਡੀਸਟੇਰੀਅਨ ਦੀ ਇਸ ਤਰੀਕੇ ਨਾਲ ਮੌਤ ਹੋਣੀ ਮੰਦਭਾਗੀ ਹੈ। ਸੋ ਕਾਹਲੀ ਜਿਹੜੀ ਹੁੰਦੀ ਹੈ ਕਈ ਵਾਰ ਇਹ ਜਾਨਲੇਵਾ ਸਾਬਤ ਹੁੰਦੀ ਹੈ। ਸੋ ਪਿਕਅਪ ਟਰੱਕ ਨੇ ਟੱਕਰ ਮਾਰੀ, ਪੈਡੀਸਟੇਰੀਅਨ ਦੀ ਮੌਤ ਹੋਈ ਹੈ। ਪੁਲਿਸ ਲੋਕਾਂ ਤੋਂ ਸਹਿਯੋਗ ਮੰਗ ਰਹੀ ਹੈ ਵੀ ਅਗਰ ਕਿਸੇ ਕੋਲ ਕੋਈ ਡੈਸ਼ ਕੈਮ ਦੀ ਵੀਡੀਓ ਹੋਵੇ ਜਾਂ ਕੋਈ ਆਈ ਵਿਟਨੈਸ ਹੋਵੇ ਸਾਡੇ ਨਾਲ ਸੰਪਰਕ ਕਰੇ। ਸੋ ਇਹ, ਇਹ ਹੁਣ ਕਿਉਂਕਿ ਦਿਨ ਭੁਪਿੰਦਰ ਜੀ ਆਉਣ ਵਾਲੇ ਦਿਨਾਂ ਦੌਰਾਨ ਇਹ ਛੋਟੇ ਹੁੰਦੇ ਜਾਣੇ ਆ, ਹਨੇਰਾ ਜਲਦੀ ਹੋਣਾ ਆ। ਸੋ ਇਹ ਵੀ ਧਿਆਨ ਰੱਖਣ ਦੀ ਲੋੜ ਹੈ ਜਦੋਂ ਤੁਸੀਂ ਸੜਕਾਂ ਕ੍ਰਾਸ ਕਰਨੀਆਂ ਨੇ ਧਿਆਨ ਨਾਲ ਕਰੋ। ਜਿਹੜੇ ਲੋਕ ਗੱਡੀਆਂ ਵੀ ਚਲਾਉਂਦੇ ਨੇ ਉਹਨਾਂ ਨੂੰ ਵੀ ਧਿਆਨ ਦੇਣ ਦੀ ਲੋੜ ਹੈ ਕਿ ਕਿਤੇ ਤੁਹਾਡੀ ਕਾਹਲੀ ਦੇ ਨਾਲ ਕਿਸੇ ਦੀ ਜ਼ਿੰਦਗੀ ਇਸ ਤਰੀਕੇ ਨਾਲ ਖਤਮ ਨਾ ਹੋ ਜਾਵੇ।
ਬਹੁਤ ਬਹੁਤ ਧੰਨਵਾਦ ਪ੍ਰਾਣ ਸਾਹਿਬ। ਕੱਲ੍ਹ ਨਵੀਆਂ ਖਬਰਾਂ ਨਾਲ ਤੁਹਾਡੇ ਨਾਲ ਦੁਬਾਰਾ।